ਨੌਜਵਾਨ ਦੀ ਮਿਲੀ ਕਮਾਤ ਚੋਲਾ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਹੈ ਕਰ ਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਸਮਝ ਲਓਗੇ ਪਰਿਵਾਰ ਨੇ ਪਿੰਡ ਦੇ ਹੀ ਨੌਜਵਾਨਾਂ ਤੇ ਲਗਾਏ ਇਲਜ਼ਾਮ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਹੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇਥੇ ਸਾਡੀ ਸਾਰੀ ਥਾਂ ਦੀ ਸੜਕਾਂ ਤੇ ਰੋਲਦੀ ਪਈ ਆ ਲਾਸ਼ ਨੂੰ ਸੜਕ ਤੇ ਰੱਖ ਕੀਤਾ ਰੋਜ਼ ਪ੍ਰਦਰਸ਼ਨ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਨ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਜੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਉਹਨੂੰ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ ਚ ਪਤਾ ਲੱਗੂ ਸ਼੍ਰੀ ਹਰ ਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚਿਮਾ ਖੁੱਡੀ ਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਜੋਿਆ ਪ੍ਰਾਪਤ ਹੋਇਆ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਿਤਾ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਮੇਰੇ ਪੁੱਤਰ ਪ੍ਰਭਜੀਤ ਸਿੰਘ ਕੱਲ ਸ਼ਾਮ ਨੂੰ ਪਿੰਡ ਦੇ ਹੀ ਗੋਲਦੀ ਅਤੇ ਵਿਕਰਮਜੀਤ ਸਿੰਘ ਘਰੋਂ ਸਕੂਟਰੀ ਤੇ ਬਿਠਾ ਕੇ ਆਪਣੇ ਨਾਲ ਲੈ ਗਏ ਅਤੇ ਉਨ੍ਹਾਂ ਨੇ ਹੀ ਮੇਰੇ ਪੁੱਤਰ ਨੂੰ ਮਾਰਿਆ ਸ਼ੰਕਾ ਕੀ ਜ਼ਿਆਦਾ ਨਸ਼ਾ ਦਿੱਤਾ ਗਿਆ ਜਿਸ ਦੀ ਸਵੇਰੇ ਪਿੰਡ ਦੇ ਹੀ ਬਾਹਰ ਕਮਾਚੋਂ ਲਾਸ਼ ਮਿਲੀ ਹੈ ਪਰਿਵਾਰ ਨੇ লাশ ਨੂੰ ਸੜਕ ਤੇ ਰੱਖ ਰੋਸ ਪ੍ਰਦਰਸ਼ਨ ਕੀਤਾ ਜੋ ਨੌਜਵਾਨ ਮ੍ਰਿਤਕ ਪ੍ਰਭਜੀਤ ਸਿੰਘ ਨੂੰ ਘਰੋਂ ਬੁਲਾ ਕੇ ਲੈ ਕੇ ਗਏ ਸੀ ਉਨ੍ਹਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਮੌਕੇ ਤੇ ਪਹੁੰਚੇ ਥਾਣਾ ਸ੍ਰੀ ਹਰ ਗੋਬਿੰਦਪੁਰ ਸਹਿਬ ਦੇ ਮੁਖੀ ਵਿਕਰਮ ਸਿੰਘ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਵੇਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ ਭਰੋਸਾ ਮਿਲਣ ਤੇ ਪਰਿਵਾਰ ਨੇ ਧਰਨਾ ਸਮਾਪਤ ਕਰ ਦਿੱਤਾ লাশ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜਿਆ ਗਿਆ ਕੀ ਨਾਮ ਤੁਹਾਡਾ ਜੀ? ਕੁਲਵਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਹੋ? ਇੱਥੋਂ ਪਿੰਡ ਜੀਮਾ ਖੁੜੀ ਦੇ ਤੇ ਇਹ ਜਿਹਦੀ ਡੈਥ ਨੌਜਵਾਨ ਦੀ ਤੁਹਾਡਾ ਲੱਗਦਾ ਸੀ। ਮੇਰਾ ਮੁੰਡਾ ਵੱਡਾ ਹੈ। ਅੱਛਾ ਜੀ ਤੇ ਕੱਲ ਕਿੰਨੇ ਵਜੇ ਘਰੋਂ ਆਏ? ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਹੀ ਨੂੰ 20 ਦਿਨ ਹੋਏ ਉਹਦਾ ਸ਼ਰਖ ਕਰਨ ਗਏ ਸੀ। ਨਾਨਕੇ ਇਹਨਾਂ ਸਾਰੇ ਟੱਬਰ ਹੀ ਗਏ। ਜੀ। ਅਸੀਂ 4:30 ਵਜੇ ਆਏ ਆ 5:00 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ। ਜੀ। ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਾਣੇ ਜੀ ਤੇ ਬਾਕੀ ਬਰਵਾਰੀ ਸਾਡਾ ਦੂਜੇ ਘਰ ਦੀ ਗੱਡੀ ਉੱਧਰ ਖਲਾਰੀ ਸੀ ਉੱਥੇ ਸਾਡੀ ਗੱਡੀ ਛੁੱਟੀ ਤੇ ਨਾਲ ਪਰੌਣਾ ਆਇਆ ਸੀ ਜੀ ਤੇ ਉਹ ਬਾਅਦ ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਰੋ ਗੋਲਦੀ ਦਾ ਬਾਦ ਚ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲੈ ਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਚਿੰਮਿਆਂ ਦਾ ਹੀ ਅੱਛਾ ਜੀ ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲੈ ਆਇਆ ਵਾ ਬਾਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ ਜੀ ਇਹ ਇੱਥੇ ਨੰਗਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ ਜੀ ਇਹ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜਾ ਇਹਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਕਰ ਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓਗੇ ਅਰੇ ਗੇਵੀਏ ਕੋ ਇਦਾਂ ਦਾ ਕਰਦਾ ਸੀ ਇਦਾਂ ਕੋ ਤੁਹਾਨੂੰ ਜਾਇਆ ਇਦਾਂ ਸਦਕਾ ਹੀ ਕੋਈ ਕਰਵਾ ਦੇ ਤਾਂ ਕਰਵਾ ਦੇ ਓਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਨਹੀਂ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਬਾਈ ਬੋਖੇੜੇ ਦਾ ਹੀ ਕਰਦਾ ਹੀ ਕੰਮ ਸਾਡਾ ਕਿੰਨੀ ਉਮਰ ਸੀ ਇਹਦੀ 32 ਸਾਲ ਤੇ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰੀ ਫੇਰ ਕਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਮ ਰਿਹਾ ਜੀ ਵਿਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਨੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ ਕੀ ਨਾਮ ਤੁਹਾਡਾ ਮੇਰਾ ਨਾਮ ਵਿਕਰਮ ਸਿੰਘ ਕਿਪਰਾਂ ਵਾਲੇ ਮੈਂ ਚਿਮਾ ਖੁੜੀ ਦਾ ਰਹਿਣ ਵਾਲਾ ਆ ਤੇ ਇਹ ਜਿਹੜੇ ਡੈਥ ਵੀ ਕੀ ਲੱਗਦੀ ਤੁਹਾਡੇ ਇਹ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬਡੀ ਛੜਕਤ ਰੱਖੀ ਕੀ ਕਰਨੇ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸੜਕਾ ਤੇ ਰੋਲਦੀ ਪਈ ਆ ਕੀ ਕਰਨ ਕਿ ਉਹ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿੱਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਅੱਜੋਂ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜਣਾਣਾ ਚਾਹੀਦਾ ਸਾਡਾ ਭਰਾ ਨਰ ਗਿਆ ਸਾਨੂੰ ਇਹ ਇਨਸਾਫ ਨਹੀਂ ਮਿਲ ਰਿਹਾ ਮੰਗ ਕੀ ਕਰਦੇ ਆ ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਆ ਪਰਚਾ ਦਰਜ ਹੋਵੇ ਉਹ ਬੰਦੇ ਜਿਹੜੇ ਇਹਨਾਂ ਦੀ ਪੁਲਿਸ ਦੇ ਹਰਾਸਤੋਂ ਬਾਹਰ ਵਾ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਸਰ ਅੱਜ ਪਿੰਡ ਵਾਲਾਂ ਨੇ ਰੋਡ ਬਲਾਕ ਕੀਤਾ ਕਿ ਕੀ ਕਰਨੇ ਸੀ ਮੈਂ ਜੋ ਇੱਥੇ ਪਿੰਡ ਆਇਆ ਇੱਥੋਂ ਹੁਣ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਨ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਜੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ ਚ ਪਤਾ ਲੱਗੂ ਲੇਕਿਨ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਦਿਆਂ ਜੋ ਵੀ ਤਫ਼तीश ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸ਼ਟੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀ ਹੋਊ